ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿੰਨੀਆਂ ਮਰਜ਼ੀ ਚੋਰੀਆਂ ਬੰਦਾ ਕਰ ਲਵੇ, ਇੱਕ ਨਾ ਇੱਕ ਦਿਨ ਤਾਂ ਇਹ ਸਾਰੀ ਸੱਚਾਈ ਸਾਹਮਣੇ ਆ ਹੀ ਜਾਂਦੀ ਹੈ। ਉਵੇਂ ਹੀ ਹੁਣ ਵਿੱਕੀ ਦੀ ਸੱਸ ਦੂਜੇ ਕਿਸੇ ਹੋਰ ਜਾਲ ਵਿੱਚ ਫਸ ਗਏ ਹਨ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ। ਹੁਣ ਕੰਵਲ ਦੀ ਮੰਮੀ ਇੱਕ ਹੋਰ ਨਵੇਂ ਚੋਰੀ ਵਿੱਚ ਫਸ ਗਏ ਹਨ। ਉਹਨਾਂ ਉੱਤੇ ਇੱਕ ਹੋਰ ਇਲਜ਼ਾਮ ਲੱਗ ਰਿਹਾ ਹੈ ਤੇ ਉਹ ਹੁਣ ਘਬਰਾਏ ਹੋਏ ਹਨ ਤੇ ਹਰ ਇੱਕ ਨੂੰ ਫੋਨ ਕਰਕੇ ਪੁੱਛ ਰਹੇ ਹਨ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਉਹਨਾਂ ਨੇ ਦੁਕਾਨ ਵਾਲੇ ਨੂੰ ਵੀ ਫੋਨ ਕਰਕੇ ਕਿਹਾ ਕਿ ਤੂੰ ਕੰਵਲ ਤੋਂ ਪੈਸੇ ਕਿਉਂ ਮੰਗੇ, ਤਾਂ ਉਹ ਕਹਿਣ ਲੱਗ ਗਿਆ ਕਿ ਤੁਹਾਡਾ ਬਕਾਇਆ ਰਹਿੰਦਾ ਸੀ। ਹੁਣ ਉਹ ਇੱਕ ਦਿਮਾਗ ਲਗਾਉਂਦੇ ਹਨ ਕਿ ਹਾਂ, ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਉਹ ਦੇਖਦੇ ਨੇ ਕਿ ਸੰਦੀਪ ਤੇ ਕੰਵਲ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਮੰਮੀ ਦੀ ਚੋਰੀ ਫੜੀ ਗਈ ਹੈ, ਪਰ ਮੰਮੀ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਹੇ ਤੇ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਮੰਮੀ ਆਪਣੇ ਮੂੰਹੋਂ ਇਹ ਸੱਚ ਬੋਲਣ ਕਿ ਹਾਂ, ਉਹਨਾਂ ਨੇ ਹੀ ਬਾਰਾਂ ਹਜ਼ਾਰ ਦੀ ਚੋਰੀ ਕੀਤੀ ਹੈ ਤੇ ਬਾਰਾਂ ਹਜ਼ਾਰ ਰੁਪਏ ਦੀ ਪ੍ਰੀਤ ਨੂੰ ਅਲਮਾਰੀ ਲੈ ਕੇ ਦਿੱਤੀ ਹੈ, ਪਰ ਉਹ ਤਾਂ ਮੰਨਣ ਤੇ ਨਹੀਂ ਆ ਰਹੇ। ਤਾਂ ਕੰਵਲ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਠੰਡ ਰੱਖ, ਮੰਮੀ ਆਪਣੇ ਮੂੰਹੋਂ ਇਹ ਗੱਲ ਆਪ ਮੰਨਣਗੇ, ਤੂੰ ਬਿਲਕੁਲ ਫਿਕਰ ਨਾ ਕਰ। ਤੇ ਦੂਜੇ ਪਾਸੇ ਮੰਮੀ ਪ੍ਰੀਤ ਨੂੰ ਫੋਨ ਕਰਦੇ ਹਨ ਤੇ ਨਵੀਂ ਸਕੀਮ ਲਾਉਂਦੇ ਹਨ। ਮੰਮੀ ਪ੍ਰੀਤ ਨੂੰ ਕਹਿੰਦੇ ਨੇ ਕਿ ਹਾਂ, ਜਿਹੜਾ ਤੁਹਾਡੇ ਤੋਂ ਅੱਠ ਸੌ ਰੁਪਈਆ ਕਿਰਾਇਆ ਨਹੀਂ ਸਰਿਆ, ਤੂੰ ਹੁਣ ਮੇਰਾ ਇੱਕ ਕੰਮ ਕਰ, ਮੈਂ ਤੇਰੇ ਇੰਨੇ ਕੰਮ ਸਵਾਰੇ ਹਨ, ਹੁਣ ਤੂੰ ਮੇਰਾ ਇੱਕ ਕੰਮ ਕਰ। ਤਾਂ ਪ੍ਰੀਤ ਅੱਗੋਂ ਕਹਿੰਦੀ ਹੈ ਕਿ ਹਾਂ ਮੰਮੀ, ਦੱਸੋ, ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗੀ, ਕਿਉਂਕਿ ਤੁਸੀਂ ਮੇਰੀ ਹਰ ਇੱਛਾ ਪੂਰੀ ਕੀਤੀ ਹੈ। ਤਾਂ ਮੰਮੀ ਉਸ ਨੂੰ ਕਹਿੰਦੇ ਨੇ ਕਿ ਤੂੰ ਵਿੱਕੀ ਨੂੰ ਉੱਥੇ ਭੇਜ ਤੇ ਉਸ ਨੂੰ ਅਲਮਾਰੀ ਵਾਲੇ ਨੂੰ ਕਹਿ ਕਿ ਹਾਂ ਵੀ ਜਿਹੜੇ ਤੁਹਾਡੇ ਕੋਲ ਪਹਿਲਾਂ ਬਾਰਾਂ ਹਜ਼ਾਰ ਰੁਪਈਆ ਆਇਆ ਸੀ, ਤੁਸੀਂ ਉਹ ਉਹਨਾਂ ਨੂੰ ਵਾਪਸ ਕਰ ਦਿਓ ਤੇ ਮੈਂ ਤੁਹਾਨੂੰ ਆਪਣੇ ਕੋਲੋਂ ਬਾਰਾਂ ਹਜ਼ਾਰ ਰੁਪਈਆ ਦੇ ਰਿਹਾ ਹਾਂ, ਕਿਉਂਕਿ ਉਸ ਟਾਈਮ ਮੇਰੇ ਕੋਲ ਪੈਸਿਆਂ ਦੀ ਥੋੜ੍ਹੀ ਕਮੀ ਸੀ ਤੇ ਮੰਮੀ ਨੇ ਪੈਸੇ ਦੇ ਦਿੱਤੇ ਸੀ ਤੇ ਅੱਜ ਮੇਰੇ ਪੈਸੇ ਆ ਗਏ ਨੇ, ਤਾਂ ਮੈਂ ਤੁਹਾਨੂੰ ਇਹ ਪੈਸੇ ਦੇ ਰਿਹਾ ਹਾਂ। ਤੇ ਪ੍ਰੀਤ ਕਹਿੰਦੀ ਹੈ ਕਿ ਕੋਈ ਨਹੀਂ, ਜਿੱਦਾਂ ਹੀ ਵਿੱਕੀ ਘਰ ਆਉਂਦੇ ਨੇ ਤੇ ਮੈਂ ਉਹਨਾਂ ਨਾਲ ਇਹ ਗੱਲ ਕਰਦੀ ਹਾਂ। ਜਦੋਂ ਵਿੱਕੀ ਘਰ ਆਉਂਦਾ ਹੈ ਤੇ ਵਿੱਕੀ ਕਹਿੰਦਾ ਹੈ ਕਿ ਮੈਂ ਬਹੁਤ ਥੱਕਿਆ ਹੋਇਆ, ਮੈਨੂੰ ਸੌਣ ਦੇ, ਮੇਰੇ ਨਾਲ ਹਜੇ ਕੋਈ ਗੱਲ ਨਾ ਕਰ। ਪਰ ਪ੍ਰੀਤ ਉਸ ਨਾਲ ਫਿਰ ਵੀ ਗੱਲ ਕਰਦੀ ਹੈ ਤੇ ਉਹ ਅੱਗੋਂ ਦੀ ਕੋਰਾ ਜਵਾਬ ਦੇ ਦਿੰਦਾ ਹੈ। ਉਹ ਕਹਿੰਦਾ, ਮੇਰੇ ਕੋਲ ਇੱਕ ਰੁਪਈਆ ਨਹੀਂ ਹੈ, ਮੈਂ ਕੋਈ ਪੈਸੇ ਨਹੀਂ ਦੇ ਸਕਦਾ ਤੇ ਨਾ ਹੀ ਮੇਰੇ ਕੋਲ ਜੇ ਤੇਰੀ ਮੰਮੀ ਨੇ ਚੀਜ਼ ਦਿੱਤੀ ਸੀ, ਆਪਣੇ ਪੈਸਿਆਂ ਦੀ ਲੈ ਕੇ ਦਿੱਤੀ ਸੀ, ਜੇ ਸਾਡੇ ਕੋਲ ਪੈਸੇ ਹੁੰਦੇ ਤਾਂ ਅਸੀਂ ਚੀਜ਼ ਖੁਦ ਲੈ ਆਉਂਦੇ। ਹੁਣ ਆਉਣ ਵਾਲੇ ਵਕਤ ਵਿੱਚ ਦੇਖਦੇ ਹਾਂ ਕਿ ਵਿੱਕੀ ਆਪਣੀ ਸੱਸ ਦੀ ਮਦਦ ਕਰਦਾ ਹੈ ਜਾਂ ਨਹੀਂ ਉਹਨਾਂ ਨੂੰ ਬਚਾਉਣ ਵਿੱਚ, ਕਿਉਂਕਿ ਉਹ ਕਿਉਂਕਿ ਕੰਵਲ ਨੂੰ ਸਾਰੀਆਂ ਸੱਚਾਈਆਂ ਦਾ ਪਤਾ ਲੱਗ ਚੁੱਕਾ ਹੈ। ਦੁਕਾਨਦਾਰ ਨੇ ਸਾਰੀ ਸੱਚਾਈ ਖੋਲ੍ਹ ਕੇ ਰੱਖ ਦਿੱਤੀ ਹੈ ਕਿ ਤੁਹਾਡੀ ਮੰਮੀ ਦੇ ਕਹਿਣ ਤੇ ਅਸੀਂ ਅਲਮਾਰੀ ਭੇਜੀ ਸੀ। ਹੁਣ ਦੇਖਦੇ ਹਾਂ ਕਿ ਅਗਲਾ ਕਦਮ ਕੀ ਹੁੰਦਾ ਹੈ। ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।